ਮੰਮੀ, ਮੈਨੂੰ ਮਾਫ ਕਰ ਦਿਓ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤੇ।
ਕਿੱਥੇ ਚੱਲੀ ਆ?
ਭਾਬੀ ਤੂੰ?
ਜਿੰਨਾ ਚਿਰ ਤੈਨੂੰ, ਤੇਰੀ ਮਾਂ ਨੂੰ ਤੇ ਤੇਰੀ ਮਾਸੀ ਨੂੰ ਸਜ਼ਾ ਨਹੀਂ ਨਾ ਮਿਲਦੀ, ਉਹਨਾਂ ਤੱਕ ਤੁਹਾਡਾ ਖਹਿੜਾ ਨਹੀਂ ਛੱਡਣਾ ਮੈਂ।
ਬਸ ਅੱਜ ਰਾਤ ਤੁਸੀਂ ਕੱਟ ਲਓ, ਕੱਲ ਸਵੇਰੇ ਜਦੋਂ ਸੂਰਜ ਚੜ੍ਹਨਾ ਨਾ ਤੇ ਅਸੀਂ ਪੁਲਿਸ ਲੈ ਕੇ ਤੁਹਾਡੇ ਕੋਲ ਇੱਥੇ ਪਹੁੰਚ ਜਾਂਗੇ।
ਮੰਮੀ ਹੁਣੀ ਤਾਂ ਸੌਣ ਦਾ ਨਾਂ ਨਹੀਂ ਲੈਣ ਡੇ ਤੇ ਕੀ ਕਰਾਂ ਹੁਣ ਮੈਂ? ਇਦਾਂ ਹੀ ਬੈਠੀ ਰਹੂੰਗੀ? ਅੱਗੇ ਤੇ ਸੌਂ ਜਾਂਦੇ ਹੁੰਦੇ ਸੀ, ਅੱਜ ਇਹਨਾਂ ਨੂੰ ਕੀ ਹੋ ਗਿਆ ਵਾ? ਕਿਤੇ ਇਹਨਾਂ ਨੂੰ ਪਤਾ ਤਾਂ ਨਹੀਂ ਲੱਗ ਗਿਆ? ਪਰ ਪਤਾ ਕਿੱਥੋਂ ਲੱਗਣਾ ਸੀ, ਮੈਂ ਕਿਹੜਾ ਕਿਸੇ ਨੂੰ ਦੱਸਿਆ ਵਾ। ਜੇ ਮੈਂ ਸੌਂ ਗਈ ਨਾ ਤੇ ਮੇਰੀ ਅੱਖ ਲੱਗ ਜਾਣੀ ਆ ਤੇ ਜਾਣਾ ਕਿੱਦਾਂ ਫਿਰ? ਇਦਾਂ ਕਰਦੀ ਆ, ਜਦੋਂ ਵੀ ਸੌਂਦੇ ਆ ਨਾ, ਚੁੱਪ ਕਰਕੇ ਨਿਕਲ ਜਾਂਦੀ ਆ। ਇੱਕ ਤੇ ਮੈਨੂੰ ਡਰ ਲੱਗਣ ਡਿਆ ਵਾ, ਅੱਜ ਕੱਲ੍ਹ ਤੇ ਚੋਰ ਚਾਰ ਵੀ ਬੜੇ ਤੁਰੇ ਫਿਰਦੇ ਆ, ਕੀ ਕਰੂੰਗੀ ਮੈਂ? ਇਦਾਂ ਕਰਦੀ ਆ, ਇੱਥੋਂ ਨਿਕਲ ਜੂੰਗੀ ਤੇ ਅੱਡੇ ਤੇ ਜਾ ਕੇ ਖਲੋ ਜੂੰਗੀ, ਉੱਥੇ ਜਾ ਕੇ ਫੋਨ ਕਰੂੰਗੀ ਇਹਨਾਂ ਨੂੰ ਤੇ ਲੋਕੇਸ਼ਨ ਦੱਸ ਦੂੰਗੀ ਕਿ ਇੱਥੇ ਖਲੋਤੀ ਆ ਮੈਂ। ਡਰ ਜਿਹਾ ਵੀ ਲੱਗੀ ਜਾਣ ਡਿਆ ਵਾ। ਸੋਚਣ ਡਈ ਆ ਮੈਂ ਕਿ ਕੰਮ ਸਹੀ ਕਰਨ ਡਈ ਆ ਨਾ, ਕਿਤੇ ਉਲਟ ਫੇਰ ਮੇਰੇ ਤੇ ਨਾ ਪੈ ਜਾਏ ਕਿਤੇ।
ਸੰਦੀਪ ਪੁੱਤ, ਰੋਟੀ ਖਾ ਲਈ ਆ?
ਹਾਂਜੀ ਡੈਡੀ ਜੀ, ਮੈਂ ਤੇ ਖਾ ਲਈ ਆ, ਤੁਸੀਂ ਖਾ ਲਈ ਆ?
ਮੈਂ ਵੀ ਪੁੱਤ ਖਾ ਲਈ ਆ।
ਅੱਛਾ ਅੱਛਾ।
ਗੱਲ ਵਾ ਪੁੱਤ ਇੱਦਾਂ, ਮੈਨੂੰ ਵੀ ਇਸ ਗੱਲ ਦਾ ਪਤਾ ਵਾ ਵੀ ਇੱਥੇ ਹੈਗੀ ਆ ਤੰਗੀ। ਮੈਨੂੰ ਤੇਰੀ ਮੰਮੀ ਨੇ ਦੱਸਿਆ ਸੀ ਵੀ ਗਲ ਪੈਂਦੀ ਆ ਸੰਦੀਪ, ਪਰ ਕਰਨਾ ਕੀ ਆ ਹੁਣ, ਦਿਨ ਤੇ ਕੱਟਣੇ ਹੀ ਪੈਣੇ ਆ ਪੁੱਤ।
ਡੈਡੀ ਜੀ, ਕੀ ਕਰੀਏ ਹੁਣ, ਨਾ ਹੀ ਬਾਹਰ ਜਾ ਸਕਦੇ ਆ, ਨਾ ਅੰਦਰ ਬਹਿ ਸਕਦੇ ਆ। ਸੁੱਤਾ ਵੀ ਨਹੀਂ ਜਾਂਦਾ ਇੱਥੇ, ਸਾਰਾ ਦਿਨ ਇਦਾਂ ਕੱਢ ਲਈਦੀ ਆ।
ਹੈ ਤੇ ਪੁੱਤ ਇੱਦਾਂ ਹੀ ਆ, ਪਰ ਹੁਣ ਕੀ ਕਰਨਾ। ਮੈਂ ਤੇ ਬਥੇਰਾ ਜ਼ੋਰ ਲਾਉਣ ਡਿਆ ਵਾਂ, ਤੇਰੇ ਹੁੰਦਿਆਂ ਮੈਂ ਪੁਲਿਸ ਵਾਲਿਆਂ ਤੱਕ ਪੈਸੇ ਦੇ ਦਿੱਤੇ ਆ ਵੀ ਜਿੱਦਾਂ ਵੀ ਹੁੰਦਾ ਵਾ ਵੀ ਸਾਡੇ ਇੱਕ ਦੋ ਜੀਅ ਦੇ ਵਿੱਚੋਂ ਕੱਢੋ।
ਡੈਡੀ ਜੀ, ਉਹ ਨਹੀਂ ਬਾਅਦ ਚ ਸਾਥ ਦਿੰਦੇ ਹੁੰਦੇ, ਤੁਸੀਂ ਉਹਨਾਂ ਤੇ ਵਿਸ਼ਵਾਸ ਨਾ ਕਰੋ।
ਤੇ ਪੁੱਤ ਵਿਸ਼ਵਾਸ ਨਾ ਕੀਤਾ ਤੇ ਫਿਰ ਕੰਮ ਕਿੱਦਾਂ ਚੱਲੂਗਾ? ਤੂੰ ਵੀ ਸਿਆਣੀ ਆ।
ਚਲੋ ਜਿੰਨਾ ਚਿਰ ਅਸੀਂ ਬਚ ਸਕਦੇ ਆ ਨਾ, ਓਨਾ ਚਿਰ ਰਹਿੰਦੇ ਇੱਥੇ, ਕੀ ਕਰਨਾ ਫਿਰ, ਤੰਗੀ ਤੇ ਹੁਣ ਕੱਟਣੀ ਪੈਣੀ ਆ।
ਆਹ ਥੋੜ੍ਹੇ ਦਿਨਾਂ ਦੀ ਗੱਲ ਵਾ ਪੁੱਤ।
ਇੰਨਾ ਸੋਹਣਾ ਹੀ ਘਰ ਬਣਾਇਆ ਸੀ, ਸਾਨੂੰ ਹੁਣ ਇੱਥੇ ਰਹਿਣਾ ਪੈਣ ਡਿਆ ਵਾ।
ਉਹ ਪੁੱਤ, ਤੇਰੀ ਮੰਮੀ ਨੇ ਨਾ ਤੇਰੀ ਮਾਸੀ ਦੇ ਪਿੱਛੇ ਲਾ ਕੇ ਨਾ ਸਾਰੇ ਕੰਮ ਵੇਖ ਲਾ ਕਿੱਥੋਂ ਤੱਕ ਪਹੁੰਚਾਤੇ ਆ। ਕਦੇ ਆਹ ਦਿਨ ਵੇਖੇ ਸੀ ਵੀ ਵੇਖਾਂਗੇ ਜ਼ਿੰਦਗੀ 'ਚ?
ਡੈਡੀ ਜੀ, ਹਜੇ ਤੇ ਤੁਸੀਂ ਬੜਾ ਸਾਥ ਦਿੱਤਾ ਮੇਰਾ। ਜਿੱਦਾਂ ਮੈਂ ਚੱਲ ਗਈ ਸੀ ਉਹਨਾਂ ਕੋਲ, ਨਾ ਤੁਸੀਂ ਮੈਨੂੰ ਇੱਥੇ ਲੈ ਕੇ ਆਉਂਦੇ ਤੇ ਫੇਰ ਮੈਂ ਤੇ ਹੁਣ ਨੂੰ ਜੇਲ੍ਹ 'ਚ ਹੋਣਾ ਸੀ ਨਾ।
ਪੁੱਤ, ਨਿਆਣਿਆਂ ਦਾ ਸਾਥ ਮੈਂ ਨਹੀਂ ਦੇਣਾ ਤੇ ਕਿਹਨੇ ਦੇਣਾ ਵਾ?
ਡੈਡੀ ਜੀ, ਤੁਸੀਂ ਸੱਚੀ ਮੇਰਾ ਬੜਾ ਸਾਥ ਦਿੱਤਾ ਵਾ। ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਊਗੀ ਨਾ ਤੇ ਮੈਨੂੰ ਮਾਫ ਕਰ ਦਿਓ।
ਪੁੱਤ, ਕਦੀ ਧੀਆਂ ਵੀ ਮਾਫੀ ਮੰਗਦੀਆਂ ਹੁੰਦੀਆਂ ਵਾ? ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਮੈਂ
ਜਿੱਦਾਂ ਡੈਡੀ ਮੈਂ ਤੁਹਾਨੂੰ ਛੱਡ ਕੇ ਚੱਲ ਗਈ ਸੀ, ਤੁਸੀਂ ਵੀ ਇਕੱਲਿਆਂ ਨੇ ਰਹਿ ਜਾਣਾ ਸੀ।
ਉਹ ਚੱਲ ਪੁੱਤ, ਜੇ ਤਾਂ ਤੇਰਾ ਉੱਥੇ ਵਾਸਾ ਹੋ ਜਾਂਦਾ ਤੇ ਚੰਗੀ ਗੱਲ ਸੀ, ਤੈਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ ਸਾਡੇ ਨਾਲ।
ਇਹ ਤੇ ਗੱਲ ਹੈਗੀ ਆ, ਹੁਣ ਕੀ ਕਰੀਏ? ਮੰਮੀ ਨੂੰ ਵੀ ਥੋੜ੍ਹਾ ਸਮਝਾਇਆ ਕਰੋ ਡੈਡੀ ਜੀ।
ਉਹ ਪੁੱਤ, ਉਹਨੂੰ ਤਾਂ ਮੈਂ ਬੜਾ ਸਮਝਾਉਣਾ ਵਾਂ, ਹੁਣ ਉਹ ਵੀ ਪਛਤਾਉਂਦੀ ਐ ਕੰਮ ਕਰਕੇ।
ਉਦੋਂ ਬਥੇਰਾ ਮੰਮੀ ਨੂੰ ਕਿਹਾ ਸੀ ਕਿ ਮੰਮੀ ਨਾ ਗੱਡੀ ਮੰਗੋ, ਨਾ ਮੰਗੋ, ਆਪੇ ਦੇ ਹੀ ਦੇਣਗੇ। ਬਾਅਦ ਚ ਵੀ ਤੇ ਦਿੱਤੀ ਸੀ ਨਾ ਉਹਨਾਂ ਨੇ।
ਸੰਦੀਪ ਵੇਖ ਪੁੱਤ, ਜੇ ਕਸੂਰ ਅਸੀਂ ਆਖੀਏ ਨਾ ਵੀ ਤੇਰੀ ਮੰਮੀ ਇਕੱਲੀ ਦਾ ਵਾ, ਉਹ ਵੀ ਸੱਚੀ ਪੁੱਤ ਲੜਦੀ ਆ। ਹੈਂ, ਉਦੋਂ ਤੂੰ ਵੀ ਨਾਲ ਰਲੀ ਸੀ, ਨਾਲ ਉੱਦਾਂ ਦੀ ਤੇਰੀ ਮਾਸੀ ਸੀ, ਤੁਸੀਂ ਤਾਂ ਬੰਦੇ ਨੂੰ ਬੰਦਾ ਸਮਝਦੀਆਂ ਨਹੀਂ ਸੀ।
ਡੈਡੀ ਜੀ, ਚਲੋ ਹੁਣ ਮੈਨੂੰ ਤਾਂ ਸਮਝ ਨਹੀਂ ਸੀ, ਮੰਮੀ ਤੇ ਸਿਆਣੇ ਬਿਆਣੇ ਹੈਗੇ ਨਾ, ਮਾਸੀ ਵੀ ਸਿਆਣੀ ਸੀ, ਉਹ ਸਮਝਾਉਂਦੇ ਸਗੋਂ। ਮਾਸੀ ਦੀ ਨੂੰਹ ਇਦਾਂ ਕਰੇ ਤੇ ਮਾਸੀ ਨੂੰ ਚੰਗਾ ਲੱਗੂਗਾ?
ਉਹਨੇ ਤੇ ਪੁੱਤ ਕੱਢਿਆ ਆਪਣਾ ਗੁੱਸਾ, ਉਹ ਕਹਿੰਦੀ ਸੀ ਰਿਸ਼ਤਾ ਕਰਾਉਣਾ ਵਾ ਲਵਲੀ ਨੂੰ, ਅਸੀਂ ਲਿਆ ਨਹੀਂ, ਇਸੇ ਚੱਕਰ ਦੇ ਵਿੱਚ ਉਹਨੇ ਆਹ ਕੰਮ ਕਰਤਾ ਵਾ।
ਡੈਡੀ ਜੀ, ਮਾਸੀ ਨੇ ਤੇ ਲੈ ਲਿਆ ਬਦਲਾ ਤੇ ਸਾਨੂੰ ਫਸਾਤਾ ਉਹਨੇ। ਤੇ ਕੋਈ ਗੱਲ ਨਹੀਂ, ਤੁਸੀਂ ਆਪਣਾ ਧਿਆਨ ਰੱਖਿਓ ਹੁਣ।
ਉਹ ਚੱਲ ਪੁੱਤ, ਸਾਰੇ ਇੱਕ ਦੂਜੇ ਦਾ ਧਿਆਨ ਰੱਖਣਾ ਵਾ। ਤੂੰ ਹੁਣ ਇੱਦਾਂ ਕਰ ਵੀ ਸੌਂ ਜਾ ਤੇ ਮੈਂ ਵੇਖਾਂ ਬਾਹਰ।
ਹਾਂਜੀ, ਚਲੋ ਠੀਕ ਹੈ। ਇਹਨਾਂ ਨੂੰ ਤੇ ਮੈਂ ਆਪਣੀਆਂ ਗੱਲਾਂ 'ਚ ਲੈ ਆਂਦਾ ਵਾ, ਹੁਣ ਬਸ ਮੰਮੀ ਨੂੰ ਨਾ ਪਤਾ ਲੱਗੇ। ਚੱਲ ਲੰਮੇ ਪੈ ਜੰਨੀ ਆ, ਇਹਨਾਂ ਨੂੰ ਹੋਊਗਾ ਕਿ ਸੁੱਤੀ ਆ। ਵੇਖਾਂ ਕਿਤੇ ਮੈਸੇਜ ਤਾਂ ਨਹੀਂ ਆਇਆ। ਨਹੀਂ, ਹਜੇ ਸੌਂ ਜੰਨੀ ਆ। ਮੰਮੀ ਹੁਣੀ ਵੀ ਨਹੀਂ ਸੁੱਤੇ ਲੱਗਦਾ। ਇੱਕ ਤੇ ਨੀਂਦ ਵੀ ਨਹੀਂ ਆਉਣ ਡਈ, ਟੈਨਸ਼ਨ ਜਿਹੀ ਬੜੀ ਹੋਣ ਡਈ ਆ ਕਿ ਜਿਹੜਾ ਕੰਮ ਮੈਂ ਕਰਨ ਡਈ ਆ ਇਹ ਸਹੀ ਆ। ਮੰਮੀ ਉਹਨਾਂ ਨੇ ਬਥੇਰਾ ਸਾਥ ਦਿੱਤਾ ਮੇਰਾ, ਪਰ ਕੀ ਕਰਾਂ, ਜਾਣਾ ਤੇ ਪੈਣਾ ਹੀ ਆ। ਹੁਣ ਕਾਹਦਾ ਸਾਥ ਵਾ? ਕੋਈ ਗੱਲ ਨਹੀਂ ਸੰਦੀਪ ਕੌਰੇ, ਫੜ ਆਪਣਾ ਬੈਗ ਤੇ ਚੱਲ।
ਬਾਕੀ ਭਾਜੀ ਤੁਹਾਡੀ ਗੱਲਬਾਤ ਸਾਰੀ ਹੋ ਗਈ ਹੈ ਨਾ ਉਹਦੇ ਨਾਲ?
ਮੇਰੀ ਗੱਲ ਹੋਣ ਡਈ ਹੈ ਮੈਸੇਜ ਤੇ, ਮੈਨੂੰ ਦੱਸੀ ਜਾਣ ਡਈ ਹੈ ਮੈਂ ਕਦੋਂ ਆਉਣਾ ਵਾ, ਤੇ ਬਸ ਹੁਣ ਮੈਂ ਲੈਣ ਹੀ ਜਾਣਾ ਵਾ।
ਠੀਕ ਆ। ਤੇ ਕਿੰਨੇ ਕੁ ਵਜੇ ਜਾਓਗੇ?
ਗਿਆਰਾਂ ਕੁ ਤਾਂ ਵੱਜ ਹੀ ਜਾਣੇ, ਤੁਹਾਨੂੰ ਪਤਾ ਹੀ ਆ। ਹੁਣ ਉਹ ਸੌਣਗੇ ਉਹਦੇ ਮੰਮੀ ਡੈਡੀ ਤੇ ਫੇਰ ਹੀ ਆ।
ਹੂੰ। ਆਹੋ ਫੇਰ ਹੀ ਹੈਗਾ।
ਹਨਾ।
ਤੁਸੀਂ ਫੋਨ ਤੇ ਪਹਿਲਾਂ ਲੋਕੇਸ਼ਨ ਮੰਗਾ ਲਿਓ।
ਲੋਕੇਸ਼ਨ ਮੈਂ ਨਾ ਜਾਣ ਤੋਂ ਪਹਿਲਾਂ ਮੰਗਾ ਲੈਣੀ ਆ, ਉਹਨਾਂ ਗੱਲ ਹੋ ਗਈ ਆ।
ਠੀਕ ਆ। ਮੈਂ ਤਾਂ ਇੱਕ ਚੀਜ਼ ਹੋਰ ਸੋਚਣ ਡਿਆ ਹਾਂ, ਮੈਂ ਕਿਹਾ ਵੀ ਅਸੀਂ ਸਵੇਰ ਵੀ ਕਾਹਨੂੰ ਵੇਖਣੀ ਆ, ਜੇ ਅਸੀਂ ਰਾਤੀ ਪੁਲਿਸ ਨੂੰ ਨਾਲ ਲੈ ਕੇ ਚੱਲ ਜਾਈਏ ਤੇ।
ਹਾਂਜੀ।
ਉਹ ਨਹੀਂ ਨਹੀਂ ਜੋਬਨ, ਹੁਣ ਤੈਨੂੰ ਪਤਾ ਰਾਤ ਵਾ, ਕੋਈ ਕਿਸੇ ਪਾਸੇ ਨਿਕਲ ਜੂਗਾ, ਕੋਈ ਕਿਸੇ ਪਾਸੇ ਨਿਕਲ ਜੂਗਾ, ਤੇ ਬਾਅਦ ਚ ਫੜੇ ਨਾ ਨਾ ਗਏ ਫੇਰ ਵਹਿੰਦੇ ਰਵਾਂਗੇ।
ਹੂੰ ਫਾਇਦਾ ਕੋਈ ਨਹੀਂ ਹੋਣਾ।
ਉਹ ਹਜੇ ਇਹ ਵੀ ਨਹੀਂ ਹੈ ਪਤਾ, ਅਸੀਂ ਤੇ ਪਲਾਨ ਬਣਾਇਆ ਵਾ, ਕਦੇ ਉਹ ਵੀ ਅੱਗੇ ਕੋਈ ਪਲਾਨ ਬਣਾ ਕੇ ਬੈਠੇ ਹੋਣ, ਇਹ ਵੀ ਗੱਲ ਦਾ ਨਹੀਂ ਨਾ ਪਤਾ ਹੈਗਾ।
ਹੂੰ
ਹੁਣ ਉਹ ਕਹਿਣ ਤੇ ਡਈ ਆ, ਆਜੋ ਤੇ ਲੈ ਜਾਓ, ਹੁਣ ਵੀ ਜਿਹੜੀ ਗੱਲ ਹੈ ਕਿਸੇ ਨੂੰ ਨਹੀਂ ਪਤਾ।
ਹੂੰ ਉਹ ਆਹੋ, ਇੰਨੇ ਭੋਲੇ ਤੋਂ ਤਾਂ ਲੱਗਦੇ ਹੈ ਨਹੀਂ ਆ।
ਹਾਂਜੀ, ਉਹਨੂੰ ਵੀ ਪਤਾ ਵਾ ਕਿ ਉਹਨੂੰ ਇੱਥੇ ਧੱਕੇ ਵੱਜੇ ਆ, ਉਹਨੇ ਯਕਦਮ ਕਿੱਦਾਂ ਮੰਨ ਕੇ ਕਰ ਲਿਆ ਉਹਨੂੰ।
ਹੂੰ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਤੁਸੀਂ ਆਪਣੇ ਸਾਧਨ ਦੇ ਅੱਗੇ ਜਾਇਓ ਤੇ ਮੈਂ ਤੁਹਾਡੇ ਮਗਰੇ ਰਹੂੰਗਾ। ਥੋੜਾ ਫਾਸਲਾ ਪਾ ਕੇ ਨਾ ਤੇ ਮੈਂ ਮਗਰੇ ਰਹੂੰਗਾ।
ਇਦਾਂ ਕਰ ਲਾਂਗੇ। ਹਾਂਜੀ ਹਾਂਜੀ, ਆਹੋ ਇਦਾਂ ਕਰ ਲਿਆ, ਇਹ ਤਾਂ ਹੋਊਗਾ ਪਿੱਛੇ ਬੰਦਾ ਹੈਗਾ ਵਾ ਕਿ ਨਹੀਂ।
ਹੂੰ ਨਹੀਂ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ, ਉੱਥੇ ਲਾਗੇ ਰਵਾਂਗੇ ਆਪਾਂ ਤੁਹਾਡੇ, ਕੋਈ ਗੱਲ ਨਹੀਂ।
ਹਾਂਜੀ, ਹੋਰ ਕੀ ਆ।
ਹਾਂ, ਬਸ ਇਹ ਆ ਵੀ ਤੁਸੀਂ ਇੱਕ ਵਾਰੀ ਜਾ ਕੇ ਲੈ ਆਓ। ਬਾਕੀ ਮੁਲਾਜ਼ਮ ਨਾਲ ਮੇਰੀ ਗੱਲ ਹੋ ਗਈ ਸੀ, ਮੈਂ ਗਿਆ ਹਾਂ ਅੱਜ ਸ਼ਾਮੀ ਉਹਦੇ ਵੱਲ।
ਅੱਛਾ ਠੀਕ, ਕੀ ਕਹਿੰਦੇ ਸੀ?
ਵੇਖੋ, ਤੁਹਾਡੇ ਬੰਦੇ ਹੀ ਸਾਨੂੰ ਤੰਗ ਕਰਦੇ ਆ ਬਾਰ-ਬਾਰ। ਜਦੋਂ ਇੱਕ ਵਾਰੀ ਗੱਲ ਹੋ ਗਈ ਤੇ ਹੋ ਗਈ, ਜਾਂ ਫਿਰ ਜਦੋਂ ਲੰਮੇ ਪਾਇਆ ਤੁਹਾਨੂੰ ਤੇ ਫਿਰ ਪਤਾ ਲੱਗੂਗਾ ਕਿੱਦਾਂ ਕੰਮ ਚੱਲਦੇ ਆ। ਉਹਨਾਂ ਨੂੰ ਸਮਝਾ ਲਓ ਬਈ ਚੰਗੀ ਤਰ੍ਹਾਂ, ਤੁਸੀਂ ਆਪ ਹੀ ਸਮਝਾ ਲਓ, ਕਿਉਂਕਿ ਜਦੋਂ ਮੈਂ ਲੰਮੇ ਪਾਏ ਨਾ ਤੇ ਫਿਰ ਗੱਲ ਫਿਰ ਵੱਧ ਜਾਣੀ ਜੇ ਫਿਰ। ਬਿਲਕੁਲ ਠੀਕ ਆ, ਠੀਕ।
ਸਤਿ ਸ਼੍ਰੀ ਅਕਾਲ ਜਨਾਬ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਠੀਕ ਠਾਕ।
ਅੱਜ ਇੱਥੇ ਬੰਬੀ ਦੇ ਖਲੋਤੇ?
ਅੱਜ ਫਿਰ ਛੁੱਟੀ ਲਈ ਸੀ। ਤੇ ਮੈਂ ਕਿਹਾ ਵੀ ਚਲੋ ਕਣਕ ਕੁਣਕ ਬੀਜ ਲਈਏ।
ਠੀਕ ਹੈ ਠੀਕ ਹੈ। ਮੈਂ ਕਿਹਾ ਬਲਜੀਤ ਭਾਈ ਦਾ ਫੋਨ ਆਇਆ ਹੋਣਾ ਤੁਹਾਨੂੰ, ਤੇ ਉਹ ਗੱਲ ਇਦਾਂ ਵੀ ਕੱਲ ਸਵੇਰੇ ਸਵਖਤੇ ਹੱਲਾ ਮਾਰਨਾ ਪੈਣਾ ਤੁਹਾਨੂੰ।
ਆ ਗਿਆ ਆ ਗਿਆ ਫੋਨ ਆ ਗਿਆ। ਮੁੰਡੇ ਦੀ ਭੈਣ ਨੇ ਦਲਜੀਤ ਘਰ ਕਦੋਂ ਆਉਣਾ?
ਉਹ ਤੇ ਜਨਾਬ ਅੱਜ ਰਾਤੀ ਜਾ ਕੇ ਲਿਆਊਗਾ, ਤੇ ਉਦਾਂ ਉਹ ਸਾਰੀਆਂ ਗੱਲਾਂ ਗੁੱਲਾਂ 'ਚ ਆ ਗਈ ਆ ਸਾਡੀਆਂ 'ਚ, ਤੇ ਉਹਦੇ ਨਾਲ ਕਰਾਰ ਅਸੀਂ ਇਹੋ ਕੀਤਾ, ਚਲੋ ਝੂਠ ਹੀ ਬੋਲਣਾ ਸੀ, ਇਹ ਕਿਹਾ ਵਾ ਵੀ ਤੇਰਾ ਪਰਚੇ 'ਚੋਂ ਨਾਂ ਕਢਾ ਦਾਂਗੇ।
ਅੱਛਾ। ਹੂੰ। ਅੱਛਾ।
ਅੱਜ ਰਾਤੀ ਉਹਨੇ ਦਲਜੀਤ ਘਰ ਆ ਜਾਣਾ ਵਾ, ਤੇ ਕੱਲ ਸਵੇਰੇ ਸੁੱਖ ਤੇ ਆ ਕੇ, ਮੈਂ ਤਾਂ ਕਹਿੰਦਾ ਸਗੋਂ ਅੱਜ ਰਾਤੀ ਤੁਸੀਂ ਆ ਕੇ ਫੜੋ ਉਹਨੂੰ।
ਹੂੰ। ਨਹੀਂ ਵੇਖੋ, ਰਾਤੀ ਠੀਕ ਨਹੀਂ ਕੰਮ, ਰਾਤੀ ਕੋਈ ਗਾਂਹ ਪਿਛਾਂਹ ਹੋ ਗਿਆ ਤਾਂ ਫਿਰ ਔਖਾ ਹੋ ਜਾਣਾ। ਅਸੀਂ ਕੱਲ ਸਵੇਰੇ, ਮੈਂ ਤਾਂ ਕੱਲ ਮੁਲਾਜ਼ਮ ਭੇਜ ਦਾਂਗਾ।
ਹੂੰ ਠੀਕ ਆ।
ਮੇਰੀ ਤਾਂ ਸਾਹਿਬ ਹੋਰਾਂ ਡਿਊਟੀ ਲਾਈ ਹੈ ਕਿਤੇ, ਮੈਂ ਚੱਲ ਜਾਣਾ, ਨਿਕਲ ਜਾਣਾ ਅੱਜ ਰਾਤ ਨੂੰ ਹੀ, ਤੇ ਮੈਂ ਮੁਲਾਜ਼ਮ ਭੇਜ ਦਾਂਗਾ।
ਠੀਕ ਆ। ਠੀਕ ਆ। ਇੱਕ ਚੀਜ਼ ਦਾ ਧਿਆਨ ਰੱਖਿਓ, ਉਹ ਜਿਹੜਾ ਮੁਲਾਜ਼ਮ ਗੁਰਕੀਰਤ ਨੀਗਾ, ਉਹ ਮਾੜੀ ਜਿਹੀ ਉਹਨਾਂ ਦੇ ਪੱਖ ਦੀ ਗੱਲ ਕਰਦਾ
ਹਾਂਜੀ। ਹੂੰ। ਨਹੀਂ ਨਹੀਂ, ਕੋਈ ਨਹੀਂ, ਅਸੀਂ ਜਦੋਂ ਦਬਕਾ ਮਾਰਤਾ ਕਿਹੜਾ ਪੱਖ ਕਰੂਗਾ ਗੱਲ, ਕੋਈ ਗੱਲ ਹੀ ਨਹੀਂ।
ਹਨਾ। ਇਹ ਆ ਵੀ ਭਾਜੀ ਨੂੰ ਸਮਝਾ ਦਿਓ, ਕਿਤੇ ਕੱਲ ਸਾਰਾ ਕੰਮ ਸਾਡੇ ਹੱਥਾਂ 'ਚ ਆਇਆ ਹੋਵੇ ਤੇ ਫੇਰ ਹੱਥੋਂ ਨਿਕਲ ਜੇ, ਇਹ ਕੰਮ ਨਾ ਹੋ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੈਨੂੰ ਨਾ ਬਲਜੀਤ ਦਾ ਫੋਨ ਆਇਆ ਵਾ ਤੇ ਅਸੀਂ ਚੰਗੀ ਤਰ੍ਹਾਂ ਸੰਜੀਦਗੀ ਨਾਲ ਕੰਮ ਕਰਾਂਗੇ।
ਠੀਕ ਆ
ਉਹਨੂੰ ਮੈਂ ਸਮਝਾ ਦਾਂਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰੂਗਾ।
ਹਨਾ। ਬਾਕੀ ਤੁਹਾਨੂੰ ਪਤਾ ਜਿਹੜਾ ਕੰਮ ਤੁਸੀਂ ਕਰਤਾ ਉਦਾਂ ਹੀ ਹੋਣਾ ਵਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਸਬੂਤ ਸਾਰੇ ਸਾਡੇ ਕੋਲ ਵਾ, ਤੇ ਕਿਸੇ ਗੱਲ ਦੀ ਟੈਨਸ਼ਨ ਨਹੀਂ ਗੀ।
ਹਾਂਜੀ ਹਾਂਜੀ। ਵੇਖੋ, ਕਰਨ ਨੂੰ ਪਰਚਾ ਹੀ ਪਹਿਲੇ ਦਿਨ ਹੀ ਕਰ ਦੇਣਾ ਸੀਗਾ, ਫਿਰ ਉਹਨਾਂ ਨੇ ਤੁਹਾਡੇ ਤੇ ਕਰ ਦੇਣਾ ਸੀਗਾ, ਤੇ ਫਿਰ ਇਹ ਮਾਮਲਾ ਜਿਹੜਾ ਉਲਝ ਜਾਣਾ ਸੀਗਾ, ਤੁਸੀਂ ਫਿਰ ਉੱਥੇ ਹੀ ਉਲਝੇ ਰਹਿਣਾ ਸੀਗਾ। ਇਹ ਗੱਲ ਤੁਰਨੀ ਨਹੀਂ ਸੀ ਫਿਰ ਗਾਂਹ, ਤੁਹਾਡਾ ਉੱਥੇ ਹੀ ਪੰਗਾ ਪੈ ਜਾਣਾ ਸੀਗਾ।
ਹੂੰ
ਇਸ ਕਰਕੇ ਫਿਰ ਥੋੜ੍ਹਾ ਜਿਹਾ ਵੇਖਣਾ ਪੈਂਦਾ ਸਾਰਾ।
ਨਹੀਂ ਨਹੀਂ, ਉਦਾਂ ਵੈਸੇ ਇਹ ਆ ਵੀ ਹੁਣ ਸਾਡੇ ਕੋਲ ਸਾਰੇ ਸਬੂਤ ਹੈਗੇ ਆ, ਹੁਣ ਤੇ ਸਿਰਫ ਇੰਨੀ ਕੁ ਗੱਲ ਆ ਵੀ ਉਹ ਕੁੜੀ ਨੂੰ ਫੜੀਏ ਤੇ ਉਹਦੇ ਕੋਲ ਸਾਰਾ ਬਕਾਈਏ ਆਪਾਂ ਹਨਾ।
ਬਿਲਕੁਲ ਠੀਕ ਆ।
ਬਾਕੀ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੀ, ਤੁਹਾਨੂੰ ਤੇ ਦੱਸਣ ਦੀ ਲੋੜ ਹੀ ਨਹੀਂ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਨਾਬ ਇੱਕ ਗੱਲ ਹੋਰ ਧਿਆਨ 'ਚ ਰੱਖਣ ਵਾਲੀ ਆ ਵੀ ਜਿਹੜੀ ਮਾਸੀ ਸੀ ਨਾ ਉਹਨਾਂ ਦੀ, ਜਿਹੜੀ ਕੁੜੀ ਸਾਡੀ ਦੀ ਮਾਸੀ ਸੱਸ ਸੀਗੀ, ਉਹ ਉਹਨਾਂ ਦੇ ਨਾਲ ਨਹੀਂ ਗੀ ਰਹਿਣ ਦੀ, ਉਹ ਹੋਰ ਕਿਤੇ ਆ ਤੇ ਇਹ ਸਾਰਾ ਧਿਰ ਹੋਰ ਕਿਤੇ ਆ।
ਹੂੰ।
ਤੇ ਸਭ ਤੋਂ ਵੱਧ ਕਸੂਰ ਮਾਸੀ ਦਾ ਹੀ ਸੀਗਾ।
ਤੇ ਤੁਸੀਂ ਹੁਣ ਆਪਣੇ ਹਿਸਾਬ ਨਾਲ ਆਪੇ ਹੀ ਵੇਖ ਲਿਓ ਵੀ ਉਹਨੂੰ ਕਿੱਦਾਂ ਲੱਭਣਾ ਵਾ।
ਠੀਕ ਆ। ਵੇਖੋ, ਤੁਸੀਂ ਫਿਕਰ ਨਹੀਂ ਕਰਨਾ, ਜਦੋਂ ਅਸੀਂ ਕੁੜੀ ਫੜ ਲਈ ਨਾ, ਉਹਨੇ ਸਭ ਕੁਝ ਦੱਸਣਾ, ਵੇਖਿਓ ਸਾਰੀਆਂ ਗੱਲਾਂ ਨੋਟ ਹੋਣਗੀਆਂ, ਉਹ ਲਿਖ ਲਿਖ ਕੇ ਦੱਸੂਗੀ ਆਪੇ।
ਠੀਕ ਹੈ,
ਇਹ ਗੱਲ ਦੀ ਤੁਸੀਂ ਫਿਕਰ ਨਹੀਂ ਕਰਨੀ, ਜਿਹੜਾ ਪੁਲਿਸ ਦਾ ਕੰਮ ਆ ਪੁਲਿਸ ਆਪੇ ਕਰੂਗੀ, ਚੰਗੀ ਤਰ੍ਹਾਂ ਕਰੂਗੀ, ਉਹ ਤੁਸੀਂ ਟੈਨਸ਼ਨ ਨਾ ਲਓ, ਕੰਮ ਵਧੀਆ ਹੋਊਗਾ, ਕੋਈ ਫਿਕਰ ਨਾ ਕਰੋ।
ਠੀਕ, ਚਲੋ ਠੀਕ ਹੈ ਜਨਾਬ ਫਿਰ। ਹੈਂ, ਠੀਕ ਠੀਕ ਹੈ ਜੀ।
ਠੀਕ ਹੈ ਜੀ, ਠੀਕ ਠੀਕ, ਸਤਿ ਸ਼੍ਰੀ ਅਕਾਲ। ਇੱਥੇ ਤੇ ਅਸੀਂ ਮਾਰ ਖਾਂਦੇ ਆ, ਇਹਨਾਂ ਨੂੰ ਪਹਿਲਾਂ ਹੀ ਪੁੱਛ ਲੈਣਾ ਚਾਹੀਦਾ ਸੀ ਵੀ ਉਹਨਾਂ ਨੂੰ ਕਿਹੜੀ ਚੀਜ਼ ਚਾਹੀਦੀ ਆ। ਇਹਨਾਂ ਨੇ ਹੁਣ ਕੁੜੀ ਵੀ ਗਵਾਈ ਤੇ ਹੁਣ ਧੱਕੇ ਵੀ ਵਾਧੂ ਦੇ ਖਾਂਦੇ ਆ।
ਚੱਲ ਇੰਨੀ ਕੁ ਤੇ ਆਸ ਹੋਈ ਹੈ ਨਾ ਵੀ ਪੁਲਿਸ ਸਾਡੇ ਵੱਲ ਦੀ ਗੱਲ ਕਰੂਗੀ। ਹੁਣ ਇਹ ਆ ਕਿ ਸਵੇਰੇ ਸੁੱਖ ਤੇ ਮੁਲਾਜ਼ਮ ਘੱਲ ਦੇਣ ਤੇ ਚੱਲ ਗੱਲ ਬਣ ਜੇ। ਉੱਦਾਂ ਇਹ ਆ ਵੀ ਭਾਜੀ ਆਪ ਆਉਂਦੇ ਨਾ ਤੇ ਫੇਰ ਜਰਾ ਗੱਲ ਸਹੀ ਹੋ ਜਾਣੀ ਸੀ। ਹੁਣ ਗੁਰਕੀਰਤ ਜਿਹੜਾ ਵਾ ਉਹ ਗੱਲ ਕਰਦਾ ਉਹਨਾਂ ਨਾਲ ਦੀ, ਤੇ ਜੇ ਕੱਲ੍ਹ ਕੋਈ ਪੰਗਾ ਪਾਤਾ ਤਾਂ ਫੇਰ ਮਹਾਰਾਜ ਹੀ ਆ। ਤੇ ਫੇਰ ਮੈਂ ਉੱਥੋਂ ਆ ਗਿਆ ਹਾਂ ਵਾਪਸ।
ਆਹ ਵਧੀਆ ਕੀਤਾ ਵਾ। ਜਿਹੜਾ ਮੁਲਾਜ਼ਮ ਨੂੰ ਨਾ ਪਹਿਲਾਂ ਮਿਲ ਆਇਆ ਵਾ, ਆ ਵਧੀਆ ਗੱਲ ਹੋ ਗਈ ਆ।
ਮੈਂ ਹਾਂ ਨਹੀਂ ਤੇ ਉੱਦਾਂ ਤੇ ਉਹਨਾਂ ਨੇ ਆਉਣਾ ਵਾ ਨੌ ਦਸ ਵਜੇ, ਤੇ ਇਹ ਨਾ ਹੋਵੇ ਵੀ ਉਦੋਂ ਤੱਕ ਸਾਡੇ ਹੱਥੋਂ ਨਿਕਲ ਜੇ ਕੰਮ ਸਾਰਾ। ਤੇ ਜਦੋਂ ਲੋ ਲੱਗ ਗਈ ਨਾ, ਮੈਨੂੰ ਉਹਨਾਂ ਨੇ ਕਿਹਾ ਵਾ ਵੀ ਤੂੰ ਸਾਨੂੰ ਫੋਨ ਕਰਦੀ, ਕਹਿੰਦੇ ਮੁਲਾਜ਼ਮ ਮੈਂ ਉੱਥੇ ਘੱਲ ਦੂੰਗਾ ਤੇਰੇ ਘਰ।
ਕੋਈ ਸੇਵਾ ਪਾਣੀ ਕਰ ਦੇਣੇ ਉਹਨਾਂ ਦਾ।
ਉਹ ਨਹੀਂ ਸੇਵਾ ਪਾਣੀ ਉਹ ਜਦੋਂ ਬਲਜੀਤ ਭਾਈ ਦਾ ਫੋਨ ਹੋ ਗਿਆ ਨਾ, ਉਹਨੇ ਮੁੜ ਕੇ ਗੱਲ ਨਹੀਂ ਕੀਤੀ ਸਾਡੇ ਨਾਲ ਕੋਈ।
ਅੱਛਾ, ਉਹ ਚੱਲ ਵਧੀਆ ਹੋ ਗਿਆ ਵਾ, ਇਹ ਵੀ ਬੰਦੇ ਚੰਗੇ ਯਾਰ ਉਹ ਵੀ ਨਾ।
ਹੂੰ ਕਹਿੰਦੇ ਸੀਗੇ, ਕਹਿੰਦੇ ਜੇ ਉੱਦਣ ਹੀ ਅਸੀਂ ਪਰਚਾ ਕਰ ਦਿੰਦੇ ਨਾ, ਮੰਨ ਲਓ ਉਹਨਾਂ ਤੇ ਕਰ ਦਿੰਦੇ ਮੁੰਡੇ ਵਾਲਿਆਂ ਤੇ, ਉਹਨਾਂ ਕਹਿੰਦਾ ਤੁਹਾਡੇ ਤੇ ਕਰਾ ਦੇਣਾ ਸੀ ਤੇ ਤੁਸੀਂ ਕਹਿੰਦਾ ਉਦਣ ਫਸ ਜਾਣਾ ਸੀ।
ਹਾਂਜੀ,
ਤੇ ਕਹਿੰਦਾ ਪਤਾ ਸਾਨੂੰ ਸਾਰੀ ਗੱਲ ਦਾ ਸੀ ਤੇ ਤੁਸੀਂ ਫਿਕਰ ਨਾ ਕਰੋ, ਸਜ਼ਾ ਜ਼ਰੂਰ ਦਵਾਵਾਂਗੇ ਉਹਨਾਂ ਨੂੰ।
ਇਹ ਵੀ ਬੰਦੇ ਚੰਗੇ ਆ ਤੇ ਅੱਜ ਕੱਲ੍ਹ ਕੌਣ ਸਾਥ ਦਿੰਦਾ ਵਾ?
ਹੂੰ
ਤੁਹਾਨੂੰ ਵੀ ਪਤਾ ਵਾ, ਪੈਸੇ ਬਿਨਾਂ ਕੋਈ ਨਹੀਂ ਚੱਲਦਾ ਅੱਜ ਕੱਲ੍ਹ।
ਸਹੀ ਗੱਲ ਆ ਤੁਹਾਡੀ।
ਮੈਨੂੰ ਸੱਚੀ ਡਰ ਵੀ ਬੜਾ ਲੱਗਣ ਡਿਆ ਵਾ, ਮੈਂ ਕਿਤੇ ਮੰਮੀ ਹੁਣਾਂ ਨਾਲ ਧੋਖਾ ਤਾਂ ਨਹੀਂ ਕਰਨ ਡਈ। ਪਰ ਕੀ ਕਰਾਂ ਹੁਣ, ਇੱਥੇ ਕਿੰਨਾ ਕੁ ਚਿਰ ਰਹੂੰਗੀ ਮੈਂ। ਚੱਲ ਇਹਨਾਂ ਨੂੰ ਨਾ ਇੱਥੇ ਨਹੀਂ ਲੋਕੇਸ਼ਨ ਪਾਉਣੀ, ਜਿੱਥੇ ਜਾ ਕੇ ਖਲੋਊਂਗੀ ਨਾ ਉੱਥੇ ਦੀ ਲੋਕੇਸ਼ਨ ਪਾਊਂਗੀ। ਜੇ ਮੈਂ ਇੱਥੇ ਦੱਸ ਦਿੱਤਾ ਨਾ ਇਹਨਾਂ ਨੂੰ ਤੇ ਇਹ ਨਾ ਹੋਵੇ ਮੰਮੀ ਹੁਣੀ ਵੀ ਫਸ ਜਾਣ। ਇੱਦਾਂ ਕਰਦੀ ਹਾਂ, ਜਾਂਦੀ ਹਾਂ। ਮੰਮੀ ਮੈਨੂੰ ਮਾਫ ਕਰ ਦਿਓ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤੇ। ਤੇ ਹਨੇਰਾ ਵੀ ਬੜਾ ਹੋ ਗਿਆ ਵਾ, ਡਰ ਵੀ ਬੜਾ ਲੱਗਣ ਡਿਆ ਮੈਨੂੰ। ਜੇ ਕਿਸੇ ਨੇ ਵੇਖ ਲਿਆ ਤੇ ਫਿਰ ਕੀ ਕਰੂੰਗੀ।
ਕਿੱਥੇ ਚੱਲੀ ਆ?
ਭਾਬੀ ਤੂੰ?
ਭਾਬੀ, ਤੂੰ ਇੱਥੇ ਕੀ ਕਰਨ ਡਈ ਆ? ਮੇਰਾ ਖਹਿੜਾ ਛੱਡ ਦੇ। ਜਿੱਥੇ ਵੀ ਜਾਂਦੇ ਉੱਥੇ ਮਗਰ ਆ ਜਾਂਦੀ ਆ।
ਕਿੱਥੇ ਚੱਲੀ ਆ ਤੂੰ?
ਮੈਂ ਜਿੱਥੇ ਮਰਜ਼ੀ ਜਾਵਾਂ।
ਤੂੰ ਜਿੱਥੇ ਵੀ ਜਾਏਂਗੀ ਨਾ, ਤੂੰ ਸੁੱਖ ਨਾ ਪਾਏਂਗੀ, ਇਹ ਹਿਸਾਬ ਲਾ ਲਾ। ਚੱਲੀ ਕਿੱਧਰ ਆ?
ਭਾਬੀ, ਛੱਡ ਵੀ।
ਮੇਰੀ ਸੁਣ ਲੈ ਗੱਲ, ਜਿੰਨਾ ਚਿਰ ਤੈਨੂੰ, ਤੇਰੀ ਮਾਂ ਨੂੰ ਤੇ ਤੇਰੀ ਮਾਸੀ ਨੂੰ ਸਜ਼ਾ ਨਹੀਂ ਨਾ ਮਿਲਦੀ, ਉਹਨਾਂ ਤੱਕ ਤੁਹਾਡਾ ਖਹਿੜਾ ਨਹੀਂ ਛੱਡਣਾ ਮੈਂ, ਭਾਵੇਂ ਜਿੱਥੇ ਮਰਜ਼ੀ ਚੱਲ ਜਾਓ ਤੁਸੀਂ।
ਪਰੇ ਹੋ ਭਾਬੀ। ਰੁਪਿੰਦਰ ਤੇ ਖਹਿੜਾ ਹੀ ਨਹੀਂ ਛੱਡਣ ਡਈ ਤੇ ਫੇਰ ਮੇਰੇ ਮਗਰ ਆ ਗਈ। ਮੈਨੂੰ ਤੇ ਸੱਚੀ ਬੜਾ ਡਰ ਲੱਗਣ ਡਿਆ ਵਾ। ਏਦਾਂ ਕਰਦੀ ਆ, ਇਹਨਾਂ ਨੂੰ ਲੋਕੇਸ਼ਨ ਪਾ ਦਿੰਨੀ ਆ, ਛੇਤੀ ਛੇਤੀ ਆ ਜਾਣ। ਹਨੇਰਾ ਵੀ ਕਿੰਨਾ ਹੋ ਗਿਆ ਵਾ। ਮੈਂ ਤੇ ਕਹਿੰਦੀ ਆ ਮੈਂ ਨਾ ਇਹਨਾਂ ਕੰਮਾਂ ਤੋਂ ਨਾ ਛੇਤੀ ਛੇਤੀ ਬਚ ਜਾਂ ਤੇ ਨਵੀਂ ਜ਼ਿੰਦਗੀ ਸ਼ੁਰੂ ਕਰਾਂ। ਲੋਕੇਸ਼ਨ ਤੇ ਪਾਤੀ ਆ, ਪਤਾ ਨਹੀਂ ਹੁਣ ਕਦੋਂ ਕੁ ਆਉਣਾ ਇਹਨਾਂ ਨੇ।
ਲੈ ਜੋਬਨ, ਲੋਕੇਸ਼ਨ ਆ ਗਈ ਓ।
ਆਈ ਕਿੱਥੋਂ ਦੀ ਆ?
ਇੱਕ ਮਿੰਟ ਵੇਖ ਲੈਂਦੇ ਮੈਨੂੰ। ਯਾਰ, ਲੋਕੇਸ਼ਨ ਤੇ ਪਠਾਨਕੋਟ ਦੀ ਏ, ਇਹ ਉੱਥੇ ਕੀ ਕਰਨ ਦੀ ਆ?
ਇੰਨੀ ਦੂਰ ਇਹਨਾਂ ਕੀ ਕਰਨ ਜਾਣਾ ਸੀ? ਨਾਲੇ ਜਿਹੜੇ ਇਹਨਾਂ ਦੇ ਨੰਬਰ ਵਾ ਉਹ ਤੇ ਆਉਂਦੇ ਇੱਧਰ ਦੇ, ਕਦੀ ਕਿਤੇ ਕਦੀ ਕਿਤੇ, ਤੇ ਪਠਾਨਕੋਟ ਹੀ ਕਿੱਦਾਂ ਚੱਲ ਗਏ?
ਮੈਨੂੰ ਤਾਂ ਸਮਝ ਨਹੀਂ ਆਉਣ ਦੀ, ਉਹੀ ਗੱਲ ਨਾ ਹੋ ਜੇ ਕਿਤੇ ਸਾਨੂੰ ਨਾ ਫਸਾਉਣ ਦੇ ਹੁਣ ਕਿਤੇ।
ਪਰ ਹੁਣ ਰਿਸਕ ਤਾਂ ਲੈਣਾ ਹੀ ਪੈਣਾ ਭਾਜੀ।
ਉਹ ਮੈਂ ਕਹਿੰਦਾ ਫਿਰ ਲੈਣਾ ਤਾਂ ਹੈਗਾ ਹੀ ਆ, ਤੇ ਚੱਲੀਏ, ਟਾਈਮ ਬਥੇਰਾ ਹੋ ਗਿਆ ਅੱਗੇ ਹੀ, ਤੇ ਘੰਟਾ ਜਾਂਦੇ ਵੀ ਲੱਗਣਾ ਵਾ।
ਚੱਲੀਏ, ਟਾਈਮ ਵੀ ਲੱਗ ਜਾਣਾ ਵਾ। ਤੇ ਤੁਸੀਂ ਹੋਵੋ ਆਪਣੀ ਗੱਡੀ ਤੇ ਤੇ ਮੈਂ ਮਗਰ ਤੁਹਾਡੇ ਆਉਣਾ ਵਾ, ਠੀਕ ਆ?
ਚੱਲੀਏ ਫਿਰ,
ਆਹ ਇਦਾਂ ਕਰ ਲੈ, ਚਲੋ ਚੱਲੀਏ।
ਇਦਾਂ ਕਰ ਲੈਂਦੇ
ਅੱਜ ਕੱਲ੍ਹ ਤੇ ਅਮਲੀ ਬੜੇ ਤੁਰੇ ਫਿਰਦੇ ਆ ਤੇ ਲੈ ਆ ਹੀ ਗਏ ਆ।
ਹਾਂ। ਖਲੋਤੀ ਓ ਸੰਦੀਪ, ਆ ਗਈ ਆ?
ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਸੀ।
ਕਿਉਂ ਡਰ ਲੱਗਣ ਡਿਆ ਤੈਨੂੰ? ਮੈਂ ਆ ਗਿਆ ਤੈਨੂੰ ਲੈਣ।
ਮੈਨੂੰ ਡਰ ਮੈਨੂੰ ਇਹ ਗੱਲ ਦਾ ਡਰ ਸੀ ਕਿ ਪਤਾ ਨਹੀਂ ਤੁਸੀਂ ਲੈਣ ਆਉਣਾ ਕਿ ਨਹੀਂ ਆਉਣਾ।
ਸੰਦੀਪ, ਫਿਰ ਉਹੀ ਗੱਲਾਂ ਕਰੀ ਜਾਨੀ। ਸੰਦੀਪ, ਗੱਡੀ 'ਚ ਬਹਿ, ਬਾਕੀ ਗੱਲਾਂ ਨਾ ਘਰ ਜਾ ਕਰਾਂਗੇ। ਆ ਬੈਗ ਮੈਂ ਪਿੱਛੇ ਰੱਖ ਲੈਣਾ।
ਆਇਆ ਸੰਦੀਪ।
ਮੇਰੀ ਗੱਲ ਸੁਣੋ, ਆਹ ਕੀ ਬਣਾਉਣ ਡੇ ਤੁਸੀਂ?
ਹਾਂਜੀ। ਉਹ ਹਵੇਲੀ ਬਣਾਉਣ ਡੇ ਇੱਧਰ, ਉਸੇ ਦਿਨ ਬੜਾ ਔਖਾ ਹੋ ਜਾਂਦਾ ਸੀ, ਮੈਂ ਲਾਗੇ ਆ ਜੰਨੇ ਆ, ਆ ਲਾਗੇ ਵਧੀਆ।
ਚਲੋ ਆ ਵੀ ਵਧੀਆ ਕੀਤਾ ਵੈਸੇ।
ਤੇ ਮੇਰੀ ਸੁਣ ਗੱਲ, ਹੁਣ ਘਰ ਜਾਣਾ ਵਾ ਨਾ ਤੇ ਮੰਮੀ ਕੁਝ ਬੋਲਣ, ਤੈਨੂੰ ਪਤਾ ਗੁੱਸੇ 'ਚ ਮਾੜੀ ਮਾੜੀ ਗੱਲ ਕਹਿ ਹੀ ਦਿੰਦੇ ਆ, ਤਾਂ ਅੱਗੋਂ ਜਵਾਬ ਨਹੀਂ ਦੇਣਾ, ਠੀਕ ਹੈ ਨਾ?
ਹਾਂਜੀ। ਨਹੀਂ ਨਹੀਂ, ਮੈਨੂੰ ਕੀ ਲੋੜ ਹੈ ਜਵਾਬ ਦੇਣ ਦੀ।
ਤੈਨੂੰ ਪਤਾ ਗੁੱਸਾ ਤੇ ਹੁੰਦਾ ਹੀ ਆ। ਹੁਣ ਹੁਣ ਕਿੰਨੇ ਚਿਰ ਬਾਅਦ ਆਈ ਆ ਤੂੰ।
ਉਹ ਕੋਈ ਗੱਲ ਨਹੀਂ, ਜੇ ਕੁਝ ਕਹਿ ਵੀ ਦੇਣਗੇ ਨਾ, ਚਾਰ ਸੁਣ ਲੂੰਗੀ ਮੈਂ।
ਚੁੱਪ ਕਰਕੇ ਸੁਣ ਲੈਣਾ ਵਾ ਤੇ ਆ ਚੱਲੀਏ ਘਰ ਨੂੰ।
ਚਲੋ।
ਮੰਮੀ, ਮਾਤਾ ਆ ਜਾਓ। ਸੁੱਤੇ ਨਹੀਂ ਅਜੇ?
ਕਿੱਥੋਂ ਆਏ ਤੁਸੀਂ? ਮੈਂ ਤਾਂ ਪੈ ਗਈ ਸੀ ਲੰਮੇ ਹੁਣ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਲੈ ਆਇਆ ਸੰਦੀਪ ਨੂੰ ਜਾ ਕੇ ਮੈਂ ਹੁਣ।
ਚੱਲ ਲੈਣ ਦਾ ਤੇ ਚੱਲ ਪਾਓ ਲੰਮੇ ਚੱਲ ਕੇ ਹੁਣ।
ਮੰਮੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਚੱਲ ਕੋਈ ਨਹੀਂ, ਮਾਫ ਹੀ ਮਾਫ ਆ ਸਭ ਕੁਛ। ਚਲੋ।
ਉਹ ਸੰਦੀਪ, ਜਿਹੜੀਆਂ ਗੱਲਾਂ ਹੋ ਗਈਆਂ ਨਾ, ਹੁਣ ਉਹਨਾਂ ਨੂੰ ਭੁੱਲ ਜਾਓ, ਠੀਕ ਹੈ ਨਾ? ਕੀ ਕਰਨਾ ਹੁਣ, ਤੈਨੂੰ ਤਾਂ ਪਤਾ ਹੀ ਆ। ਜੇ ਪਿਛਲੀਆਂ ਗੱਲਾਂ ਸੋਚਾਂਗੇ ਨਾ, ਫਿਰ ਗੱਲ ਨਹੀਂ ਆ ਬਣਨੀ।
ਆ ਚਲੋ।
ਹੁਣ ਰਮਾਨ ਨਾਲ ਨਾ ਮੰਮੀ ਦੀ ਸੇਵਾ ਕਰਨੀ, ਠੀਕ ਹੈ ਤੂੰ ਹੁਣ।
ਮੰਮੀ ਜੀ, ਤੁਸੀਂ ਠੀਕ ਰਹਿੰਦੇ ਨਾ ਹੁਣ?
ਨਹੀਂ, ਮੈਂ ਠੀਕ ਹੀ ਆ।
ਚਲੋ ਆਓ ਫਿਰ ਅੰਦਰ ਚਲੀਏ।
ਚਲੋ ਫਿਰ ਚਲੋ।
ਕਰ ਦੋ ਗੇਟ ਬੰਦ ਮੰਮੀ ਤੇ।
ਕੋਈ ਗੱਲ ਨਹੀਂ, ਅੱਜ ਦੀ ਰਾਤ ਹੀ ਆ ਇੱਥੇ, ਸਵੇਰੇ ਵੇਖੀ ਕੀ ਬਣਦਾ ਤੇਰੇ ਨਾਲ।
ਸੰਦੀਪ, ਮੇਰੀ ਗੱਲ ਸੁਣ, ਵੇਖ ਤੇਰੀ ਜਾਣ ਤੋਂ ਬਾਅਦ ਨਾ ਕਿੱਦਾਂ ਖਲਾਰਾ ਪਿਆ ਘਰ 'ਚ, ਮਾਤਾ ਤੋਂ ਇੰਨਾ ਕੰਮ ਹੁੰਦਾ ਨਹੀਂ ਆ। ਇੱਥੇ ਆ, ਮੇਰੀ ਗੱਲ ਸੁਣ।
ਚਲੋ ਕੋਈ ਗੱਲ ਨਹੀਂ, ਖਲਾਰੇ ਦੀ ਟੈਨਸ਼ਨ ਨਾ ਲਓ ਤੁਸੀਂ, ਉਹ ਤੇ ਮੈਂ ਸਾਂਭ ਹੀ ਲੈਣਾ ਵਾ।
ਹੁਣ ਹੁਣ ਤੂੰ ਘਰ ਆ ਗਈ ਆ ਨਾ, ਤੂੰ ਸਾਂਭਣਾ ਚੰਗੀ ਤਰ੍ਹਾਂ, ਠੀਕ ਹੈ ਨਾ?
ਉਹ ਮੈਂ ਸਾਂਭ ਲੂੰਗੀ, ਤੁਸੀਂ ਕਿਉਂ ਫਿਕਰ ਕਰਨ ਡੇ ਆ? ਮੰਮੀ ਦਾ ਵੀ ਖਿਆਲ ਰੱਖੂੰਗੀ ਤੇ ਘਰ ਦਾ ਵੀ ਰੱਖੂੰਗੀ।
ਉਹ ਤਾਂ ਤੈਨੂੰ ਮੈਂ ਲੈ ਕੇ ਆਇਆ ਵਾਂ, ਤੈਨੂੰ ਪਤਾ ਕਿੰਨਾ ਔਖਾ ਹੋ ਗਿਆ ਸੀ। ਹੁਣ ਮੰਮੀ ਵੀ ਠੀਕ ਨਹੀਂ ਸੀ, ਕੰਮ ਉਹਨਾਂ ਕੋਲ ਹੁੰਦਾ ਨਹੀਂ ਸੀ।
ਸੱਚੀ ਜਿਹੜਾ ਤੁਸੀਂ ਮੈਨੂੰ ਇੱਥੇ ਲੈ ਆਏ ਆ ਨਾ, ਇਹ ਤੇ ਬੜਾ ਹੀ ਵਧੀਆ ਕੰਮ ਕੀਤਾ ਤੁਸੀਂ।
ਤੇ ਮੇਰੀ ਗੱਲ ਸੁਣ, ਮੰਮੀ ਹੋਣੀ ਕਿੱਥੇ ਉਦਾਂ?
ਮੰਮੀ ਹੁਣਾਂ ਦਾ ਤੁਹਾਨੂੰ ਮੈਂ ਕੀ ਦੱਸਾਂ,
ਤੇ ਕਿੱਥੋਂ ਆਈ ਆ ਤੂੰ? ਤੂੰ ਮਿਲੀ ਹੋਰ ਕਿਤੇ ਆ, ਉੱਥੇ ਤੇ ਉਹ ਹੈ ਨਹੀਂ।
ਤੁਹਾਨੂੰ ਨਾ ਮੈਂ ਸਾਰੀ ਗੱਲ ਦੱਸੂੰਗੀ, ਹੌਸਲਾ ਕਰ ਲਓ। ਅਸੀਂ ਭਲਾ ਕਿੰਨੀ ਮੁਸੀਬਤ 'ਚ ਰਹਿਣ ਡੇ ਉੱਥੇ, ਲੁਕ ਲੁਕ ਕੇ ਰਹਿਣਾ ਪੈਣ ਡਿਆ ਸਾਨੂੰ।
ਸੰਦੀਪ, ਹੌਸਲਾ ਨਹੀਂ ਕਿ ਤੂੰ ਮੈਨੂੰ ਫੋਨ ਕਰ ਲੈਣੀ, ਮੈਂ ਤੈਨੂੰ ਪਹਿਲਾਂ ਹੀ ਲੈ ਆਉਂਦਾ।
ਮੈਂ ਤਾਂ ਤੁਹਾਨੂੰ ਡਰਦੀ ਨੇ ਨੀ ਦੱਸਿਆ ਕਿ ਉਦਣ ਹੀ ਮੰਮੀ ਹੁਣਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਿਆ ਸੀ ਨਾ, ਤੇ ਮੈਨੂੰ ਡਰ ਲੱਗਣ ਡਿਆ ਸੀ ਕਿ ਕਿਤੇ ਫੇਰ ਨਾ ਕੱਢੋ ਤੁਸੀਂ। ਆਹ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇ ਮੈਂ ਤੁਹਾਨੂੰ ਪਹਿਲਾਂ ਹੀ ਫੋਨ ਕਰਕੇ ਦੱਸ ਦੇਣਾ ਸੀ। ਨਾਲੇ ਤੁਸੀਂ ਮੈਨੂੰ ਪੁੱਛਣ ਡੇ ਨਾ ਤੁਸੀਂ ਕਿੱਥੇ ਰਹਿੰਦੇ ਆ। ਅਸੀਂ ਨਾ ਰਹਿੰਦੇ ਤੇ ਵੈਸੇ ਬੜੀ ਦੂਰ ਰਹੇ ਆ, ਉੱਥੇ ਹੀ ਬੰਬੀ ਬੰਬੀ ਤੇ ਲੁੱਕ ਕੇ ਰਹਿੰਦੇ ਰਹੇ ਆ। ਉਹ ਤੇ ਇੱਕ ਦਿਨ ਮੈਂ ਅੱਡੇ ਤੇ ਆਈ ਆ ਡੈਡੀ ਦੇ ਨਾਲ ਸਮਾਨ ਲੈਣ, ਫੇਰ ਮੈਨੂੰ ਉਹ ਅੱਡੇ ਦਾ ਪਤਾ ਲੱਗਾ ਵਾ, ਨਹੀਂ ਤੇ ਮੈਨੂੰ ਕਿੱਥੇ ਪਤਾ ਲੱਗਣਾ ਸੀ ਕਿ ਕਿੱਥੇ ਅਸੀਂ ਰਹਿਣ ਡੇ ਆ।
ਅੱਛਾ। ਉਹ ਤੇ ਮੈਂ ਕਹਿਣ ਡਿਆ ਵਾਂ, ਤੂੰ ਅੱਡੇ ਤੇ ਆ ਗਈ ਉੱਥੇ ਹਨਾ, ਤੇ ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਵੀ ਆਈ ਕਿੱਧਰੋਂ ਆ।
ਜਿਹੜੇ ਅੱਡੇ ਤੇ ਮੈਂ ਖਲੋਤੀ ਸੀ ਨਾ, ਉਸੇ ਪਿੰਡ ਦਾ ਡੈਡੀ ਦਾ ਦੋਸਤ ਵਾ, ਉਹਨਾਂ ਦੀ ਬੰਬੀ ਤੇ ਹੀ ਰਹਿਣ ਡੇ ਸੀ।
ਅੱਛਾ। ਠੀਕ ਹੈ ਠੀਕ ਹੈ।
ਮੇਰੀ ਗੱਲ ਸੁਣੋ, ਕਿਸੇ ਨੂੰ ਦੱਸਿਓ ਨਾ, ਵੇਖ ਲਓ। ਹਾਂ,
ਲੈ ਸੰਦੀਪ, ਜੇ ਕਿਸੇ ਨੂੰ ਦੱਸਣਾ ਹੁੰਦਾ ਮੈਂ ਤੈਨੂੰ ਲੈ ਕੇ ਆਉਣਾ ਸੀ, ਤੈਨੂੰ ਉਦਾਂ ਨਾ ਫੜਦਾ ਜਾ ਕੇ।
ਮੇਰਾ ਪੂਰਾ ਸਾਥ ਦਓਗੇ ਨਾ? ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਵਾ।
ਤੂੰ ਡਰਨਾ ਠੀਕ ਹੈ ਨਾ, ਮੈਂ ਹੈਗਾ ਵਾਂ ਨਾ, ਤੈਨੂੰ ਮੈਂ ਲੈ ਕੇ ਕਿਉਂ ਆਇਆ ਵਾਂ? ਇਸੇ ਕਰਕੇ ਲੈ ਕੇ ਆਇਆ ਵਾਂ ਤੈਨੂੰ ਬਚਾਉਣ ਲਈ। ਤੇਰਾ ਨਾਮ ਹੈ ਪਰਚੇ ਚੋਂ ਵੀ ਕਢਵਾ ਦੇਣਾ ਵਾ। ਜੋਬਨ ਭਾਈ ਨਾਲ ਵੀ ਗੱਲ ਹੋ ਗਈ ਆ, ਕੋਈ ਗੱਲ ਨਹੀਂ, ਜੇ ਪੈਸੇ ਦੇਣੇ ਪੈਣਗੇ ਨਾ ਥੋੜ੍ਹੇ ਬਹੁਤੇ ਪੈਸੇ ਵੀ ਦੇ ਦਾਂਗੇ।
ਸੱਚੀ ਕਹਿਣ ਡਏ ਨਾ ਤੁਸੀਂ? ਮੈਨੂੰ ਵਿਸ਼ਵਾਸ ਨਹੀਂ ਹੋਣ ਡਿਆ।
ਉਹ ਸੰਦੀਪ ਸੱਚ ਵਾ ਯਾਰ, ਤੇ ਮੈਂ ਲੈ ਕੇ ਕਿਉਂ ਆਉਣਾ ਸੀ, ਇਹ ਕੰਮ ਕਰਨਾ ਸੀ ਤੇ। ਸੰਦੀਪ ਤੂੰ ਆਹ ਗੱਲਾਂ ਛੱਡ ਠੀਕ ਹੈ ਨਾ, ਮੂੰਹ ਹੱਥ ਧੋ ਤੇ ਰੈਸਟ ਕਰ, ਮੈਂ ਤੇਰੇ ਲਈ ਨਾ ਰੋਟੀ ਲੈ ਕੇ ਆਉਣਾ ਵਾ। ਚੱਲ ਪਰਲੇ ਅੰਦਰ ਠੀਕ ਆ।
ਮੈਨੂੰ ਭੁੱਖ ਤਾਂ ਨਹੀਂ ਹੈਗੀ ਵੈਸੇ।
ਉਹ ਕੋਈ ਗੱਲ ਨਹੀਂ, ਰੋਟੀ ਖਾਣੀ ਆ, ਬੰਬੀ ਤੇ ਤੂੰ ਆਈ ਆ, ਤੂੰ ਰੋਟੀ ਕਿੱਥੋਂ ਖਾਧੀ ਹੋਣੀ ਆ? ਤੂੰ ਮੂੰਹ ਹੱਥ ਧੋ ਠੀਕ ਆ, ਤੇ ਮੈਂ ਰੋਟੀ ਲੈ ਕੇ ਆ ਗਿਆ ਤੇਰੇ ਵਾਸਤੇ।
ਠੀਕ ਆ।
ਹਾਂਜੀ ਦਲਜੀਤ ਭਾਜੀ, ਮੈਂ ਇੱਥੇ ਬਾਹਰ ਹੀ ਆ ਜਾਓ। ਹਾਂ ਆ ਜਾਓ ਆ ਜਾਓ, ਇੱਥੇ ਆ ਜਾਓ। ਹਾਂ ਠੀਕ ਹੈ ਭਾਈ। ਮੈਂ ਕਿਹਾ ਸ਼ੱਕ ਤਾਂ ਨਹੀਂ ਕੋਈ ਹੋਇਆ?
ਉਹ ਨਾ ਨਾ ਸ਼ੱਕ ਹੋਣ ਦਿੰਦਾ ਮੈਂ ਉਹਨੂੰ, ਮੈਂ ਸਮਝਾਦਾ ਚੰਗੀ ਤਰ੍ਹਾਂ, ਮੈਂ ਤੂੰ ਇੱਥੇ ਸੇਫ ਹੋ, ਕੁਝ ਨਹੀਂ ਹੁੰਦਾ ਤੈਨੂੰ, ਠੀਕ ਹੈ ਨਾ?
ਚੱਲ ਆਹ ਤੇ ਵਧੀਆ ਹੋ ਗਿਆ। ਠੀਕ ਆ। ਹੂੰ ਬਸ ਅੱਜ ਰਾਤ ਤੁਸੀਂ ਕੱਟ ਲਓ, ਕੱਲ੍ਹ ਸਵੇਰੇ ਜਦੋਂ ਸੂਰਜ ਚੜ੍ਹਨਾ ਨਾ ਤੇ ਅਸੀਂ ਪੁਲਿਸ ਲੈ ਕੇ ਤੁਹਾਡੇ ਕੋਲ ਇੱਥੇ ਪਹੁੰਚ ਜਾਂਗੇ।
ਹਾਂਜੀ ਹਾਂਜੀ। ਉਹ ਮੈਨੂੰ ਤੇ ਇਹ ਵੀ ਪਤਾ ਲੱਗ ਗਿਆ ਵਾ, ਜਿਹੜੇ ਅੱਡੇ ਤੋਂ ਮੈਂ ਉਹਨੂੰ ਚੁੱਕਿਆ ਵਾ ਨਾ, ਉਹ ਪਿੰਡੋਂ ਰਹਿੰਦੇ ਬੰਬੀ ਦੇ ਕਿਤੇ, ਤੇ ਉਹਦੇ ਡੈਡੀ ਦਾ ਯਾਰ ਦੋਸਤ ਵਾ, ਉਹ ਦੱਸਣ ਡਈ ਮੈਨੂੰ।
ਹਾਂ ਠੀਕ ਹੈ ਠੀਕ ਹੈ ਠੀਕ ਆ।
ਤੇ ਪਤਾ ਲੱਗ ਜਾਣਾ ਕਿੱਥੇ ਕੁ ਜੀ ਆ, ਗੱਲ ਹੀ ਕੋਈ ਨਹੀਂ ਆ।
ਫੇਰ ਤੇ ਗੱਲ ਹੀ ਕੋਈ ਨਹੀਂ ਆ।
ਤੇ ਇਹਨੂੰ ਨਾਲ ਲੈ ਕੇ ਜਾਵਾਂਗੇ ਆਪਾਂ, ਜਦੋਂ ਪੁਲਿਸ ਨੇ ਬਕਾਇਆ ਨਾ ਇਹਨੂੰ, ਇਹਨੇ ਤਾਂ ਮਿੰਟ 'ਚ ਵਗ ਜਾਣਾ ਵਾ।
ਉਹ ਪੁਲਿਸ ਕੋਲ ਕਈ ਤਰੀਕੇ ਆ, ਉਹਨਾਂ ਆਪੇ ਸਾਰਾ ਕੰਮ ਸਾਂਭ ਲੈਣਾ।
ਹੋਰ ਕੀ ਆ।
ਤੁਸੀਂ ਇੱਦਾਂ ਕਰੋ, ਤੁਸੀਂ ਜਾਓ ਘਰ।
ਤੇ ਤੁਸੀਂ ਵੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਛੱਡਵਾਂ?
ਨਹੀਂ ਨਹੀਂ ਨਹੀਂ, ਮੈਂ ਚੱਲ ਜਾਣਾ ਆਪੇ, ਮੈਂ ਚੱਲ ਜਾਣਾ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ ਨਾ, ਤੁਹਾਨੂੰ ਧਿਆਨ ਰੱਖਿਓ ਆਪਣਾ, ਠੀਕ ਆ।
ਆਹੋ ਹਾਂ ਠੀਕ ਹੈ ਭਾਜੀ, ਠੀਕ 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 ਠੀਕ।